ਹੈਲੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਤੁਹਾਡੇ? ਮੈਂ ਬਿਲਕੁਲ ਠੀਕ ਹਾਂ, ਉਮੀਦ ਹੈ ਤੁਸੀਂ ਵੀ ਸਾਰੇ ਠੀਕ ਹੋਵੋਗੇ। ਤੇ ਜੀ ਅੱਜ ਆ ਗਈ ਹਾਂ ਮੈਂ ਨਿਊ ਵਲੌਗ ਲੈ ਕੇ ਤੁਹਾਡੇ ਲਈ, ਕਿਉਂਕਿ ਮੇਰੇ ਇੱਕ ਸਬਸਕ੍ਰਾਈਬਰ ਬੋਲ ਰਹੇ ਸੀ ਕਿ ਅਸੀਂ ਤੁਹਾਡਾ ਘਰ ਦੇਖਣਾ ਹੈ, ਉਹ ਜੰਮੂ ਦੇ ਹੈਗੇ ਨੇ, ਤੇ ਮੈਂ ਉਹਨਾਂ ਲਈ ਅੱਜ ਇੱਕ ਵੀਡੀਓਜ਼ ਬਣਾਵਾਂਗੀ। ਹਾਲਾਂਕਿ ਤੁਹਾਨੂੰ ਪਤਾ ਹੈ ਕਿ ਮੈਂ ਬਹੁਤ ਵਾਰ ਆਪਣਾ ਘਰ ਦਿਖਾਇਆ, ਵਲੌਗ ਬਣਾਇਆ ਹੋਇਆ, ਪਰ ਉਹਨਾਂ ਨੂੰ ਦੇਖਣਾ ਹੈ ਦੁਬਾਰਾ। ਇਸ ਕਰਕੇ ਅੱਜ ਮੈਂ ਆਪਣਾ ਹੋਮ ਟਾਊਨ ਦਿਖਾਉਂਗੀ ਉਹਨਾਂ ਨੂੰ ਦੁਬਾਰਾ ਔਰ ਤੁਹਾਨੂੰ ਸਾਰਿਆਂ ਨੂੰ ਵੀ ਨਾਲ ਦਿਖਾਵਾਂਗੀ। ਔਰ ਇਸ ਵਾਰ ਮੈਂ ਜੋ ਵੀਡੀਓ ਬਣਾਵਾਂਗੀ ਨਾ, ਥੋੜਾ ਸੰਭਲ ਕੇ ਬਣਾਵਾਂਗੀ, ਕਿਉਂਕਿ ਪਿਛਲੀ ਵਾਰ ਜਦੋਂ ਮੈਂ ਵੀਡੀਓਜ਼ ਬਣਾਉਣ ਲੱਗੀ ਸੀ ਨਾ, ਤੇ ਮੈਂ ਡਿੱਗ ਗਈ ਸੀ ਔਰ ਮੇਰਾ ਹੱਥ ਫ੍ਰੈਕਚਰ ਹੋ ਗਿਆ ਸੀ। ਤੇ ਇਸ ਕਰਕੇ ਅਗਰ ਮੈਂ ਵੀਡੀਓ ਬਣਾਵਾਂਗੀ ਨਾ, ਤੇ ਮਤਲਬ ਕਿ ਸੰਭਲ ਕੇ ਵੀਡੀਓ ਬਣਾਵਾਂਗੀ, ਕਿਤੇ ਮੈਂ ਫਿਰ ਨਾ ਡਿੱਗ ਜਾਵਾਂ ਤੇ ਮੈਨੂੰ ਪ੍ਰੋਬਲਮ ਹੋ ਗਈ ਨਾ। ਤੇ ਮਤਲਬ ਇਸ ਟਾਈਮ ਕੋਈ ਘਰ ਹੈ ਹੀ ਨਹੀਂ ਮੇਰੇ, ਕਿਉਂਕਿ ਮੈਂ ਇਕੱਲੀ ਹੈਗੀ ਆ, ਤੇ ਬਾਅਦ ਵਿੱਚ ਮੇਰੇ ਲਈ ਬਹੁਤ ਜ਼ਿਆਦਾ ਮੁਸੀਬਤ ਹੋ ਸਕਦੀ ਹੈ। ਇਸ ਕਰਕੇ ਮੈਂ ਵਲੌਗ ਬਣਾਵਾਂਗੀ ਤੇ ਮਤਲਬ ਵਧੀਆ ਤਰੀਕੇ ਨਾਲ ਬਣਾਵਾਂਗੀ, ਆਰਾਮ ਨਾਲ ਚੱਲਾਂਗੀ ਵਾਕਰ ਦੇ ਨਾਲ, ਤੇ ਫਿਰ ਹੀ ਆਪਣਾ ਪੂਰਾ ਜੋ ਆਪਣਾ ਘਰ ਹੈ ਦਿਖਾ ਪਾਵਾਂਗੀ। ਕਿਉਂਕਿ ਇਸ ਟਾਈਮ ਤਾਂ ਬੇਟੀਆਂ ਚਲੀ ਗਈਆਂ ਸਕੂਲ, ਬਹੁਤ ਜ਼ਿਆਦਾ ਦੋਨੇ ਰੂਮ ਵਿੱਚ ਗੰਦ ਪਿਆ ਹੈ। ਬਸ ਹੁਣ ਇਹਨਾਂ ਨੂੰ ਸੰਭਾਲਣਾ ਹੈ, ਸਾਫ ਸਫਾਈ ਕਰਕੇ ਤੇ ਮੈਂ ਪੂਰਾ ਆਪਣਾ ਘਰ ਦਿਖਾਵਾਂਗੀ ਤੁਹਾਨੂੰ ਸਾਰਿਆਂ ਨੂੰ। ਔਰ ਤੁਸੀਂ ਪਲੀਜ਼ ਮੇਰੀ ਵੀਡੀਓ ਫੁੱਲ ਵਾਚ ਜ਼ਰੂਰ ਕਰਨੀ ਹੈ, ਦੇਖਣੀ ਜ਼ਰੂਰ ਹੈ, ਕਿਉਂਕਿ ਬਹੁਤ ਮੁਸ਼ਕਿਲ ਹੁੰਦੀ ਹੈ ਮੈਨੂੰ ਇਕੱਲਿਆਂ ਨੂੰ ਵੀਡੀਓ ਬਣਾਉਣ ਲਈ, ਕਿਉਂਕਿ ਤੁਰ ਫਿਰ ਕੇ ਵੀਡੀਓ ਬਣਾਉਣਾ ਮੇਰੇ ਲਈ ਬਹੁਤ ਜ਼ਿਆਦਾ ਮੁਸ਼ਕਿਲ ਹੈ। ਖਾਸ ਕਰਕੇ ਵਾਕਰ ਨਾਲ ਮੈਨੂੰ ਬਣਾਉਣੀ ਪੈਣੀ ਹੈ, ਕਿਉਂਕਿ ਇੱਕ ਸਾਈਡ ਹੱਥ ਨਾਲ ਵਾਕਰ ਫੜਨਾ, ਇੱਕ ਸਾਈਡ ਮੈਨੂੰ ਇਸ ਤਰ੍ਹਾਂ ਕੈਮਰਾ ਫੜਨਾ ਪੈਣਾ ਹੈ, ਤੇ ਬਹੁਤ ਜ਼ਿਆਦਾ ਪ੍ਰੋਬਲਮ ਹੋਣ ਵਾਲੀ ਹੈ। ਪਰ ਫਿਰ ਵੀ ਮੇਰੇ ਸਬਸਕ੍ਰਾਈਬਰ ਅਗਰ ਮੈਨੂੰ ਬੋਲਣਗੇ ਵੀਡੀਓਜ਼ ਬਣਾਉਣ ਲਈ, ਤੇ ਉਹਨਾਂ ਲਈ ਮੈਂ ਵੀਡੀਓ ਜ਼ਰੂਰ ਬਣਾਵਾਂਗੀ, ਚਾਹੇ ਮੈਨੂੰ ਪ੍ਰੋਬਲਮ ਹੋ ਜਾਂਦੀ ਹੈ, ਕੋਈ ਗੱਲ ਨਹੀਂ। ਪਰ ਅਗਰ ਮੈਨੂੰ ਪ੍ਰੋਬਲਮ ਹੋ ਜਾਂਦੀ ਹੈ, ਤੁਹਾਡੇ ਕਰਕੇ ਮੈਂ ਵੀਡੀਓਜ਼ ਵੀ ਬਣਾਉਣੀ ਹੈ, ਤੇ ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਤੁਸੀਂ ਵੀ ਮੇਰੀ ਵੀਡੀਓਜ਼ ਨੂੰ ਫੁੱਲ ਵਾਚ ਕਰੋ, ਦੇਖੋ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇੰਨਾ ਜ਼ਿਆਦਾ ਤੁਸੀਂ ਵੀ ਕਰ ਸਕਦੇ ਹੋ, ਅਗਰ ਮੈਂ ਤੁਹਾਡੇ ਲਈ ਕਰ ਸਕਦੀ ਹਾਂ ਤੇ ਤੁਹਾਡਾ ਵੀ ਫਰਜ਼ ਹੈ ਕਿ ਮੇਰੇ ਲਈ ਇਹ ਚੀਜ਼ ਤੁਸੀਂ ਵੀ ਕਰੋ। ਤੇ ਪਲੀਜ਼ ਮੇਰਾ ਵਲੌਗ ਫੁੱਲ ਵਾਚ ਕਰੋ ਔਰ ਵੀਡੀਓਜ਼ ਨੂੰ ਲਾਈਕ, ਕਮੈਂਟ ਕਰਨਾ ਔਰ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰਨਾ। ਤੇ ਚਲੋ ਤੁਹਾਨੂੰ ਮੈਂ ਦਿਖਾਉਂਦੀ ਹਾਂ ਪਹਿਲੇ ਮੇਰੇ ਜਿਹੜੇ ਕਮਰੇ ਦੀ ਹਾਲਤ ਕੀ ਹੈ, ਉਸ ਤੋਂ ਬਾਅਦ ਮੈਂ ਸਾਫ ਸਫਾਈ ਕਰਾਂਗੀ ਤੇ ਉਹ ਵੀ ਦਿਖਾਵਾਂਗੀ। ਤਾਂ ਚਲੋ ਤੁਹਾਨੂੰ ਦਿਖਾ, ਹਾਲਤ ਦੇਖ ਲਓ, ਸਾਰੇ ਬੰਨੇ ਦੇਖੋ ਜੀ, ਕੂੜਾ ਕਰਕਟ ਸਾਰਾ ਪਿਆ ਹੋਇਆ ਨੇ। ਇਹ ਦੇਖੋ ਝਾੜੂ ਰੱਖਿਆ ਹੈ, ਕਿਉਂਕਿ ਮੈਨੂੰ ਝਾੜੂ ਬਾਹਰੋਂ ਲੈ ਕੇ ਆਣਾ ਪੈਣਾ ਸੀ ਤੇ ਮੈਂ ਝਾੜੂ ਰੱਖ ਲਿਆ। ਇੱਧਰ ਸਾਰੇ ਦੇਖੋ ਸ਼ੂਜ਼ ਵਗੈਰਾ ਨੀਚੇ ਗਿਰੇ ਹੋਏ ਨੇ, ਤੇ ਇੱਧਰ ਸਾਰੇ ਬਿਸਤਰੇ ਦੇਖੋ, ਇਹ ਰਜਾਈ ਵੀ, ਔਰ ਇੱਧਰ ਦੇਖੋ ਸਾਰਾ ਸਾਮਾਨ ਦੇਖੋ ਸਾਰਾ ਬਿਖਰਿਆ ਹੈ। ਤੇ ਮੈਂ ਤੁਹਾਨੂੰ ਸਾਫ ਸਫਾਈ ਕਰਕੇ ਆਪਣਾ ਰੂਮ ਦਿਖਾਵਾਂਗੀ। ਦੇਖੋ ਬਹੁਤ ਜ਼ਿਆਦਾ ਹੀ ਗੰਦਾ ਲੱਗ ਰਿਹਾ ਵਾ। ਇਹ ਆ ਜੀ ਇਹਨਾਂ ਦੇ ਡੈਡੀ ਦਾ ਰੂਮ। ਇੱਥੇ ਵੀ ਦੇਖੋ ਬਿਸਤਰੇ ਸਾਰੇ ਖਿਲਰੇ ਹੋਏ ਨੇ ਤੇ ਦੇਖੋ ਕਿੰਨਾ ਸਾਰਾ ਗੰਦ ਪਿਆ ਹੋਇਆ ਹੈ, ਤੇ ਇਹਨੂੰ ਵੀ ਸਾਫ ਸਫਾਈ ਕਰਾਂਗੇ। ਤੇ ਇੱਥੇ ਦੇਖੋ ਬਾਹਰ ਕਿੰਨੀ ਜ਼ਿਆਦਾ ਕੜਾਕੀ ਧੁੱਪ ਲੱਗੀ ਹੋਈ ਹੈ। ਤੇ ਇਹ ਰਿਹਾ ਜੀ ਸਾਡਾ ਮੰਦਿਰ, ਜੋਤ ਜਗ ਰਹੀ ਹੈ ਕਿਉਂਕਿ ਇਹਨਾਂ ਨੇ ਜੋਤ ਜਗਾਈ ਹੋਈ ਹੈ। ਤੇ ਹੁਣ ਦੇਖੋ ਅਸੀਂ ਕਰਾਂਗੇ ਸਾਫ ਸਫਾਈ, ਇੱਥੇ ਸਾਰੀਆਂ ਚੀਜ਼ਾਂ ਸਾਂਭ ਕੇ ਤੁਹਾਨੂੰ ਦਿਖਾਵਾਂਗੀ ਮੈਂ ਬਾਅਦ ਵਿੱਚ ਕਮਰਿਆਂ ਨੂੰ ਕਿ ਕਿਸ ਤਰ੍ਹਾਂ ਹੁਣ ਸਾਫ ਸਫਾਈ ਕਰਕੇ ਲੱਗ ਰਹੇ ਨੇ।
ਤੇ ਦੇਖੋ, ਚਾਹਤ ਵੀ ਆ ਗਈ ਸੀ, ਕਿਉਂਕਿ ਚਾਹਤ ਦਾ ਅੱਜ ਪੇਪਰ ਹੈਗਾ ਸੀ ਤੇ ਇਸਨੇ ਨਾ ਲੰਚ ਨਹੀਂ ਖਾਇਆ ਸੀ, ਕਿਉਂਕਿ ਛੁੱਟੀ ਜਲਦੀ ਹੋ ਗਈ ਸੀ। ਤੇ ਫਿਰ ਇਹ ਆ ਗਈ ਸੀ ਘਰ ਤੇ ਕਹਿੰਦੀ, ਮੈਨੂੰ ਭੁੱਖ ਲੱਗੀ ਹੈ, ਮੈਂ ਖਾਇਆ ਨਹੀਂ ਲੰਚ। ਤੇ ਮੈਂ ਕਿਹਾ, ਚੱਲ ਕੋਈ ਗੱਲ ਨਹੀਂ, ਤੂੰ ਲੰਚ ਕਰ ਲੈ। ਤੇ ਇੱਥੇ ਸਾਰਿਆਂ ਨੂੰ ਤੁਹਾਨੂੰ ਹੈਲੋ ਹਾਈ ਕਰ ਰਹੀ ਹੈ ਚਾਹਤ, ਤਾਂ ਤੁਹਾਡੇ ਨਾਲ ਗੱਲ ਕਰ ਰਹੀ ਸੀ, ਪਰ ਟੀਵੀ ਦੀ ਆਵਾਜ਼ ਜ਼ਿਆਦਾ ਆ ਰਹੀ ਸੀ। ਇਸ ਕਰਕੇ ਮੈਂ ਨਾ ਚਾਹਤ ਦੀ ਆਵਾਜ਼ ਨੂੰ ਬੰਦ ਕਰਕੇ ਰੱਖਿਆ ਹੋਇਆ ਹੈ, ਕਿਉਂਕਿ ਫਿਰ ਟੀਵੀ ਦੀ ਆਵਾਜ਼ ਆਵੇ ਤੇ ਕਾਪੀਰਾਈਟ ਹੋ ਜਾਂਦਾ ਹੈ। ਤੇ ਇਹ ਦੇਖੋ, ਚਾਹਤ ਤੁਹਾਨੂੰ ਟਿਫਨ ਖੋਲ੍ਹ ਕੇ ਦਿਖਾ ਰਹੀ ਹੈ। ਤੇ ਇਹ ਦੇਖੋ, ਪਰੌਂਠੀ ਰੈਪ ਕੀਤੀ ਹੋਈ ਸੀ ਉਸ ਵਿੱਚ। ਤੇ ਹੁਣ ਦੇਖੋ, ਪਰੌਂਠੀ ਨਿਕਾਲ ਲਈ ਹੈ ਚਾਹਤ ਨੇ ਤੇ ਹੁਣ ਆਪਣਾ ਸਬਜ਼ੀ ਦਿਖਾ ਰਹੀ ਸੀ। ਪਨੀਰ ਦੀ ਭੁਰਜੀ ਲੈ ਕੇ ਗਈ ਸੀ ਅੱਜ ਤੇ ਇਹ ਤੁਹਾਨੂੰ ਸਾਰਿਆਂ ਨੂੰ ਦਿਖਾ ਰਹੀ ਸੀ ਕਿ ਆਜੋ ਆ ਖਾ ਲਓ ਤੁਸੀਂ। ਇਹ ਦੇਖੋ ਜੀ, ਹੁਣ ਮੈਂ ਨਾ ਪੂਰੇ ਕਮਰਿਆਂ ਦੀ ਸਾਫ਼ ਸਫਾਈ ਕਰ ਲਈ ਸੀ, ਆਹ ਦੇਖੋ। ਤੇ ਮੈਂ ਬਹਿ ਗਈ ਸੀ, ਮੈਂ ਥੱਕ ਗਈ ਸੀ। ਤੇ ਫਿਰ ਮੈਂ ਚਾਹਤ ਨੂੰ ਕਿਹਾ, ਇਸ ਤਰ੍ਹਾਂ ਕਰ ਚਾਹਤ, ਤੂੰ ਹੀ ਵੀਡੀਓ ਬਣਾ ਦੇ। ਤੇ ਇੱਥੇ ਦੇਖੋ, ਮੈਂ ਬੈਠੀ ਸੀ, ਚਾਹਤ ਬਣਾ ਰਹੀ ਸੀ ਵੀਡੀਓ। ਤੇ ਇਹ ਦੇਖੋ ਜੀ, ਇਹ ਚਾਹਤ ਮੰਦਰ ਦੀ ਵੀਡੀਓ ਬਣਾ ਰਹੀ ਸੀ, ਅਜੇ ਤੱਕ ਜੋਤ ਜਗ ਰਹੀ ਸੀ। ਤੇ ਇੱਥੇ ਸਾਰੇ ਬਿਸਤਰੇ ਵਗੈਰਾ ਤਹਿ ਕਰਕੇ ਮੈਂ ਰੱਖ ਦਿੱਤੇ ਹੋਏ ਸੀ। ਫਿਰ ਚਾਹਤ ਦੇਖੋ ਬਾਹਰ ਦੀ ਵੀਡੀਓ ਬਣਾਉਣ ਲੱਗੀ। ਉਸ ਤੋਂ ਬਾਅਦ ਚਾਹਤ ਆ ਗਈ ਕਿਚਨ ਵਿੱਚ। ਤੇ ਕਿਚਨ ਵੀ ਦੇਖੋ ਡੋਲ ਪਿਆ, ਦੁੱਧ ਮੰਗਵਾਇਆ ਸੀ, ਹੁਣ ਮੈਂ ਦੁੱਧ ਥੋੜ੍ਹੀ ਦੇਰ ਤੱਕ ਗਰਮ ਕਰਾਂਗੀ। ਤੇ ਫਿਰ ਚਾਹਤ ਆ ਗਈ ਸੀ ਬਾਹਰ, ਤੇ ਫਿਰ ਬਾਹਰ ਦੀ ਵੀਡੀਓ ਬਣਾਉਣ ਲੱਗੀ ਸੀ। ਉਸ ਤੋਂ ਬਾਅਦ ਚਾਹਤ ਮੇਰੇ ਨਾਲ ਆ ਗਈ ਸੀ। ਮੈਂ ਨਾ ਮਤਲਬ ਕਮਰੇ ਦੇ ਵਿੱਚ ਸੀ ਤੇ ਮੈਂ ਕਿਚਨ ਵਿੱਚ ਜਾ ਰਹੀ ਸੀ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਸੀ। ਹੁਣ ਮੈਂ ਆਪਣੇ ਲਈ ਰੋਟੀ ਬਣਾਉਣ ਕਿਚਨ ਵਿੱਚ ਚੱਲੀ ਸੀ ਤੇ ਚਾਹਤ ਮੇਰੇ ਪਿੱਛੇ ਪਿੱਛੇ ਕੈਮਰਾ ਲੈ ਕੇ ਮੇਰੀ ਵੀਡੀਓਜ਼ ਬਣਾ ਰਹੀ ਸੀ। ਮੈਂ ਕਿਹਾ, ਕੋਈ ਗੱਲ ਨਹੀਂ, ਬਣਾ ਲੈ। ਤੇ ਕਹਿ ਰਹੀ, ਮੰਮਾ, ਤੁਸੀਂ ਕਿੱਥੇ ਜਾ ਰਹੇ ਹੋ? ਮੈਂ ਕਿਹਾ, ਮੈਂ ਤੇਰੇ ਲਈ ਪਰੌਂਠੀ ਬਣਾਉਣ ਜਾ ਰਹੀ ਹਾਂ, ਆ ਜਾ ਤੂੰ ਵੀ ਮੇਰੇ ਨਾਲ, ਥੋੜ੍ਹੀ ਜਿਹੀ ਹੈਲਪ ਕਰਾ ਦੇ ਮੇਰੀ। ਚਾਹ ਬਣ ਚੁੱਕੀ ਹੈ ਤੇ ਹੁਣ ਦੁੱਧ ਵੀ ਮੇਰਾ ਉਬਲ ਚੁੱਕਾ ਹੈ, ਦੁੱਧ ਵੀ ਉਬਾਲ ਲਿਆ ਹੈ ਮੈਂ। ਤਾਂ ਹੁਣ ਮੈਂ ਬਣਾਵਾਂਗੀ ਆਪਣੇ ਲਈ ਪਰੌਂਠੀ। ਪਹਿਲੇ ਥੋੜ੍ਹਾ ਸਾਈਡ ਤੇ ਹੋ ਜਾਣੀ, ਕਿਉਂਕਿ ਸਾਡਾ ਜਿਹੜਾ ਟੇਬਲ ਹੈ ਨਾ, ਜਿੱਥੇ ਮੈਂ ਬਹਿੰਦੀ ਹਾਂ ਦੋਸਤੋ, ਇਹ ਬਹੁਤ ਜ਼ਿਆਦਾ ਹਿੱਲ ਗਿਆ ਹੈ, ਬਹੁਤ ਜ਼ਿਆਦਾ। ਇੱਦਾਂ ਲੱਗਦਾ ਕਿ ਮੈਨੂੰ ਕਿਤੇ ਸੁੱਟ ਹੀ ਨਾ ਦੇਵੇ। ਤੇ ਇਹ ਰਿਹਾ ਸਾਡਾ ਘਿਓ, ਇਹ ਰਿਹਾ ਆਟਾ ਤੇ ਇਹ ਸਾਡੀ ਚਾਹ ਦੇਖੋ, ਇਹ ਬਣ ਗਈ ਹੈ। ਇਹਨੂੰ ਮੈਂ ਰੱਖਦੀ ਹਾਂ ਸਾਈਡ ਦੇ ਉੱਪਰ ਤੇ ਦੁੱਧ ਨੂੰ ਅਸੀਂ ਢੱਕ ਦਿੰਦੇ ਹਾਂ। ਤੇ ਪਹਿਲੇ ਬਣਾਉਂਦੇ ਹਾਂ ਅਸੀਂ ਪਰੌਂਠੀ, ਕਿਉਂਕਿ ਬਹੁਤ ਜ਼ਿਆਦਾ ਭੁੱਖ ਲੱਗੀ ਮੈਨੂੰ, ਤਾਂ ਪਹਿਲੇ ਪਰੌਂਠੀ ਬਣਾਉਂਦੇ ਹਾਂ। ਦੁੱਧ ਸਾਡਾ ਗਰਮ ਹੋ ਚੁੱਕਿਆ ਤੇ ਮੈਨੂੰ ਬਹੁਤ ਮੁਸ਼ਕਲ ਨਾਲ ਚੁੱਕਣਾ ਪੈਣਾ ਵਾ, ਕਿਉਂਕਿ ਆਪਣਾ ਬੈਠ ਕੇ ਚੁੱਕਣਾ ਪੈਣਾ ਨਾ ਮੈਨੂੰ, ਤਾਂ ਫਿਰ ਇਸ ਕਰਕੇ ਮੈਂ ਥੋੜ੍ਹਾ ਜਿਹਾ ਆਰਾਮ ਨਾਲ ਹੀ ਦੁੱਧ ਸਾਈਡ ਤੇ ਰੱਖਦੀ ਦੂਸਰੀ ਗੈਸ ਤੇ। ਜੀ, ਇੱਕ ਸਾਈਡ ਤੇ ਮੈਂ ਦੁੱਧ ਰੱਖਿਆ ਹੈ, ਇੱਕ ਸਾਈਡ ਤੇ ਚਾਹ ਰੱਖੀ। ਦੁੱਧ ਸਾਡਾ ਬਸ ਉਬਲਣ ਵਾਲਾ ਵਾ, ਥੋੜ੍ਹਾ ਜਿਹਾ ਗੈਸ ਅਸੀਂ ਘੱਟ ਕਰ ਲੈਂਦੇ ਹਾਂ। ਤੇ ਇੱਥੇ ਵੇਖੋ ਜੀ, ਚਾਹ ਵੀ ਸਾਡੀ ਤਿਆਰ ਹੋ ਗਈ, ਦੁੱਧ ਵੀ ਸਾਡਾ ਉਬਲ ਚੁੱਕਿਆ ਹੈ। ਤੇ ਹੁਣ ਨਾ ਬਹੁਤ ਤੇਜ਼ ਭੁੱਖ ਲੱਗੀ ਹੈ ਤੇ ਹੁਣ ਮੈਂ ਬਣਾਵਾਂਗੀ ਆਪਣੇ ਲਈ ਪਰੌਂਠੀ। ਦੋਸਤੋ, ਹੁਣ ਮੈਂ ਦੁੱਧ ਚੁੱਕਣ ਲੱਗੀ ਹਾਂ ਨਾ, ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ ਵਾ, ਕਿਉਂਕਿ ਮੈਂ ਬੈਠ ਕੇ ਦੁੱਧ ਚੁੱਕਣਾ ਹੁੰਦਾ। ਤੇ ਨਾ ਮੈਂ ਹੁਣ ਮਤਲਬ ਕਿ ਇਹਨੂੰ ਪੌਣੇ ਨਾਲ ਫੜ ਲੈਂਦੀ ਹਾਂ ਕਿ ਦੁੱਧ ਕਿਤੇ ਗਰਮ ਹੈ, ਡਿੱਗ ਨਾ ਜਾਵੇ। ਤੇ ਇਸ ਨੂੰ ਇਸ ਦੇ ਗੈਸ ਦੇ ਉੱਪਰ ਰੱਖ ਦਵਾਂਗੀ। ਤੇ ਦੇਖੋ, ਇਸ ਤੇ ਮੈਂ ਉੱਪਰ ਰੱਖ ਦਿੱਤਾ ਵਾ ਦੁੱਧ। ਤੇ ਹੁਣ ਮੈਂ ਨਾ ਗੈਸ ਔਨ ਕਰ ਲੈਂਦੀ ਆ। ਹੁਣ ਬਣਾ ਲੈਂਦੀ ਆ ਮੈਂ ਪਰੌਂਠੀ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਦੋਸਤੋ ਭੁੱਖ ਲੱਗੀ ਆ। ਤੇ ਇੱਥੇ ਦੇਖੋ, ਤਵਾ ਮੈਂ ਕਰ ਲੈਂਦੀ ਹੁਣ ਗਰਮ। ਇਹ ਰਿਹਾ ਸਾਡਾ ਘਿਓ। ਹੁਣ ਘਿਓ ਨੂੰ ਵੀ ਥੋੜਾ ਗਰਮ ਕਰ ਲਾਂਗੇ। ਜਦ ਤੱਕ ਤਵਾ ਗਰਮ ਹੁੰਦਾ, ਫਿਰ ਘਿਓ ਨੂੰ ਗਰਮ ਕਰ ਲਾਂਗੇ। ਤੇ ਦੁੱਧ ਨੂੰ ਵੀ ਅਸੀਂ ਢੱਕ ਲੈਂਦੇ ਹਾਂ ਦੋਸਤੋ। ਇਹ ਦੇਖੋ, ਦੁੱਧ ਨੂੰ ਮੈਂ ਢੱਕ ਲਿਆ ਵਾ। ਤੇ ਹੁਣ ਮੈਂ ਨਾ ਲੱਗੀ ਆ ਜੀ ਪਰੌਂਠੀ ਬਣਾਉਣ। ਤੇ ਆ ਜਾਓ ਤੁਸੀਂ ਵੀ ਮੇਰੇ ਨਾਲ ਖਾ ਲਓ ਪਰੌਂਠੀ ਦੋਸਤੋ। ਮੈਂ ਬਣਾਉਣ ਲੱਗੀ ਆ ਨਮਕ ਵਾਲੀ ਪਰੌਂਠੀ। ਤੇ ਹੁਣ ਸਭ ਤੋਂ ਪਹਿਲਾਂ ਮੈਂ ਨਾ ਇਹਦੇ ਤੇ ਥੋੜਾ ਜਿਹਾ ਘਿਓ ਲਾ ਲੈਂਦੀ ਆ, ਫਿਰ ਮੈਂ ਇੱਥੇ ਨਮਕ ਪਾ ਦਿੰਨੀ ਆ। ਤੇ ਨਮਕ ਮੈਂ ਜ਼ਿਆਦਾ ਨਹੀਂ ਪਾਣਾ, ਥੋੜਾ ਹੀ ਪਾਉਂਦੀ ਆ। ਫਿਰ ਇਸ ਨੂੰ ਥੋੜਾ ਫੋਲਡ ਕਰ ਦਿੰਨੇ ਆ। ਤੇ ਅੱਜ ਮੈਂ ਬਣਾ ਰਹੀ ਹਾਂ ਨਮਕ ਵਾਲੀ ਪਰੌਂਠੀ, ਕਿਉਂਕਿ ਬਹੁਤ ਟਾਈਮ ਹੋ ਗਿਆ ਮੈਂ ਪਰੌਂਠੀ ਖਾ ਹੀ ਨਹੀਂ ਰਹੀ। ਤੇ ਮੈਂ ਨਾ ਬੜਾ ਦਿਲ ਕਰ ਰਿਹਾ ਸੀ ਕਿ ਮੇਰਾ ਪਰੌਂਠੀ ਖਾਣ ਨੂੰ। ਤੇ ਚੱਲ ਸੋਚਿਆ ਕਿ ਅੱਜ ਏਦਾਂ ਕਰਦੇ ਆ, ਚਾਹ ਦੇ ਨਾਲ ਪਰੌਂਠੀ ਹੀ ਖਾ ਲੈਂਦੇ ਆ। ਤੇ ਇਸ ਕਰਕੇ ਮੈਂ ਚਾਹ ਦੇ ਨਾਲ ਪਰੌਂਠੀ ਬਣਾ ਲੈਂਦੀ ਆ। ਤੇ ਇਹ ਮੇਰੀ ਪਰੌਂਠੀ ਜਿਹੜੀ ਮੈਂ ਬਣਾਨੀ ਹੈ, ਬਹੁਤ ਹਲਕੀ ਹੁੰਦੀ ਹੈ, ਮਤਲਬ ਜ਼ਿਆਦਾ ਭਾਰੀ ਨਹੀਂ ਹੁੰਦੀ, ਬਹੁਤ ਹਲਕੀ ਹੈ। ਛੋਟਾ ਜਿਹਾ ਪੇੜਾ ਲੈਂਦੀ ਹਾਂ ਮੈਂ, ਜ਼ਿਆਦਾ ਵੱਡਾ ਨਹੀਂ ਲੈਂਦੀ ਪੇੜਾ। ਤੇ ਇਹ ਦੇਖੋ, ਇਹ ਬਿਲਕੁਲ ਹੀ ਛੋਟੀ ਜਿਹੀ ਪਰੌਂਠੀ ਬਣਾਵਾਂਗੀ, ਜ਼ਿਆਦਾ ਨਹੀਂ, ਵੱਡੀ ਨਹੀਂ ਬਣਾਵਾਂਗੀ ਮੈਂ। ਔਰ ਸੱਚ ਕਹਾਂ ਤੇ ਇੰਨੀ ਭੁੱਖ ਲੱਗੀ ਹੈ ਨਾ ਬਹੁਤ ਜ਼ਿਆਦਾ। ਚਾਹਤ ਕਹਿ ਰਹੀ ਸੀ ਮੈਗੀ ਬਣਾ ਲਓ, ਮੈਗੀ ਲੈ ਦਿੰਨੀ ਆ, ਮੈਗੀ ਖਾ ਲਓ, ਪਰ ਮੈਂ ਮੈਗੀ ਖਾਂਦੀ ਨਹੀਂ, ਬਹੁਤ ਘੱਟ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਗੀ ਜਦੋਂ ਖੁਸ਼ੀ ਆ ਜਾਏਗੀ ਮੈਂ ਤੈਨੂੰ ਮੈਗੀ ਬਣਾ ਦਾਂਗੀ, ਪਹਿਲਾਂ ਅਸੀਂ ਪਰੌਂਠੀ ਬਣਾ ਲੈਂਦੇ ਆ। ਇਹ ਦੇਖੋ ਸਾਡੀ ਪਰੌਂਠੀ, ਇਹ ਦੇਖੋ, ਇਹ ਪਰੌਂਠੀ ਬਣਾ ਲਈ ਮੈਂ। ਹੁਣ ਇਸ ਨੂੰ ਅਸੀਂ ਤਵੇ ਤੇ ਪਾ ਦਿੰਨੇ ਆ ਤੇ ਥੋੜਾ ਜਿਹਾ ਅਸੀਂ ਇਸ ਨਾਲ ਦੇਖ ਲਵਾਂਗੇ, ਚੈੱਕ ਕਰ ਲਵਾਂਗੇ। ਦੇਖੋ, ਸਾਡੀ ਪਰੌਂਠੀ ਜਿਹੜੀ ਇੱਕ ਸਾਈਡ ਤੋਂ ਬਣ ਚੁੱਕੀ ਹੈ। ਹੁਣ ਇਸ ਦੇ ਉੱਪਰ ਅਸੀਂ ਘਿਓ ਲਗਾ ਦਾਂਗੇ। ਇਹ ਦੇਖੋ ਜੀ, ਇਸ ਦੇ ਉੱਤੇ ਘਿਓ ਲਗਾ ਦਿੱਤਾ। ਹੁਣ ਅਸੀਂ ਦੂਸਰੀ ਸਾਈਡ ਦੇ ਉੱਪਰ ਘਿਓ ਲਗਾ ਲਾਂਗੇ। ਇਹ ਦੇਖੋ, ਸਾਡੀ ਫੁੱਲੀ ਫੁੱਲੀ ਪਰੌਂਠੀ ਕਿੱਡੀ ਵਧੀਆ ਲੱਗ ਰਹੀ ਹੈ। ਇਹ ਦੇਖੋ, ਦੇਖ ਲਓ ਜੀ, ਸਾਡੀ ਪਰੌਂਠੀ ਕਿੱਡੀ ਵਧੀਆ ਬਣ ਰਹੀ ਹੈ। ਲਾਲ ਲਾਲ ਕਲਰ ਆ ਰਿਹਾ ਹੈ ਪਰੌਂਠੀ ਦਾ ਤੇ ਬਹੁਤ ਹੀ ਵਧੀਆ ਬਣਦੀ ਪਈ ਹੈ। ਕਿਉਂਕਿ ਮੈਨੂੰ ਨਾ ਥੋੜੀ ਕੁਰਕੁਰੀ ਪਰੌਂਠੀ ਹੋਵੇ ਨਾ, ਤੇ ਮੈਨੂੰ ਸੱਚੀ ਦੱਸਾਂ, ਮੈਨੂੰ ਬਹੁਤ ਹੀ ਵਧੀਆ ਲੱਗਦੀ ਹੈ ਤੇ ਬਹੁਤ ਟੇਸਟ ਵਧੀਆ ਲੱਗਦਾ। ਤੇ ਇਸ ਕਰਕੇ ਮੈਂ ਇਸ ਨੂੰ ਥੋੜੀ ਕੁਰਕੁਰੀ ਕਰ ਲੈਂਦੇ ਆ ਔਰ ਚਾਹ ਨਾਲ ਖਾਣ ਦਾ ਤੇ ਹੋਰ ਜ਼ਿਆਦਾ ਟੇਸਟ ਹੋ ਜਾਂਦਾ ਹੈ। ਔਰ ਹਸਬੈਂਡ ਆਣਗੇ ਤੇ ਫਿਰ ਉਹਨਾਂ ਲਈ ਬਣਾਵਾਂਗੀ, ਕਿਉਂਕਿ ਠੰਡੀ ਰੋਟੀ ਤਾਂ ਬਿਲਕੁਲ ਸਹੀ ਗੱਲ ਹੈ, ਦਿਲ ਨਹੀਂ ਕਰਦਾ। ਉਹ ਮੈਨੂੰ ਕਹਿੰਦੇ ਬਣਾ ਕੇ ਨਾ ਰੱਖੀਂ, ਜਦੋਂ ਮੈਂ ਆਉਂਗਾ ਤੇ ਫਿਰ ਬਣਾ ਦੀਂ। ਮੈਂ ਕਿਹਾ ਠੀਕ ਹੈ, ਜਦੋਂ ਤੁਸੀਂ ਆਓਗੇ ਤੇ ਮੈਂ ਫਿਰ ਬਣਾ ਦਾਂਗੀ।
ਤੇ ਦੋਸਤੋ, ਹੁਣ ਮੇਰੀ ਪਰੌਂਠੀ ਵੀ ਬਣ ਚੁੱਕੀ ਹੈ। ਦੇਖੋ, ਬਹੁਤ ਵਧੀਆ ਤਰੀਕੇ ਨਾਲ ਤੇ ਬਹੁਤ ਹੀ ਕੁਰਕੁਰੀ ਹੋ ਗਈ ਸੀ। ਤੇ ਅੱਜ ਦਾ ਵਲੌਗ ਬਸ ਇੱਥੋਂ ਤੱਕ ਹੀ ਸੀ। ਤੇ ਬਾਏ ਦੋਸਤੋ, ਬਾਏ।